ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ, ਜੋ ਕਿ ਇਸ ਪੱਗ ਦੀ ਲੈਂਥ ਹੈ ਉਹ ਹੈ ਪੰਜ ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਲਿਆ ਹੈ। ਜਿਹੜੇ ਵੀਰ ਸਾਡੀ ਇਹ ਵੀਡੀਓ Facebook page ਤੇ ਦੇਖ ਰਹੇ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਤੇ ਇਹ ਇਸ ਪੱਗ ਦਾ ਆਪਾਂ ਪਹਿਲਾ ਲੜ ਸਿਰ ਦੇ ਸੈਂਟਰ ਸਿਰ ਦੇ ਸੈਂਟਰ 'ਚੋਂ ਲਿਆ ਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਪੂਣੀ ਦਾ ਖੁੱਲ੍ਹਾ ਪਾਸਾ ਹਮੇਸ਼ਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਪਰ ਰੱਖਣਾ ਹੈ। ਪੂਣੀ ਦੇ ਖੁੱਲ੍ਹਦੇ ਪਾਸੇ ਤੋਂ ਆਪਾਂ ਜਿਹੜਾ ਕਿ ਲੜ ਅੰਦਰ ਵੱਲ ਨੂੰ ਮੋੜ ਦੇਣਾ ਹੈ, ਜਿਸ ਨਾਲ ਆਪਣਾ ਲੜ ਮੋਟਾ ਹੋ ਜਾਂਦਾ ਅਤੇ ਲੜ ਦੇ ਵਿੱਚ ਵੱਧ ਤੋਂ ਵੱਧ ਸਫਾਈ ਆ ਜਾਂਦੀ ਹੈ। ਅਤੇ ਦੂਸਰਾ ਲੜ ਆਪਾਂ ਪਿੱਛੋਂ ਦੱਬ ਕੇ ਜਿਹੜਾ ਆਪਾਂ ਸਿਰ ਜਿਹੜਾ ਆਪਾਂ ਪਹਿਲਾ ਲੜ ਲਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਉਹ ਤੋਂ ਥੋੜ੍ਹਾ ਜਿਹਾ ਥੱਲੇ ਲਾਉਣਾ ਹੈ। ਆਪਾਂ ਜਦ ਵੀ ਲੜ ਲਗਾਉਣੇ ਆ, ਪਿੱਛੋਂ ਦੱਬ ਕੇ ਜਦ ਆਪਾਂ ਸਿਰ ਦੇ ਉੱਪਰੋਂ ਲੜ ਲੈ ਕੇ ਆਉਣੇ ਆ, ਤਾਂ ਆਪਾਂ ਲੜਾਂ ਨੂੰ ਚੰਗੀ ਤਰ੍ਹਾਂ ਦੱਬਣਾ ਹੈ ਦੋ ਉਂਗਲਾਂ ਨਾਲ ਪਿੱਛੋਂ, ਅਤੇ ਲੜ ਨੂੰ ਜਦ ਆਪਾਂ ਅੱਗੇ ਲੈ ਕੇ ਆਉਣਾ ਚੰਗੀ ਤਰ੍ਹਾਂ ਦੱਬ ਕੇ ਅੰਗੂਠੇ ਨਾਲ ਲੈ ਕੇ ਆਉਣਾ ਅਤੇ ਉਂਗਲੀ ਅਤੇ ਅੰਗੂਠੇ ਨਾਲ ਚੰਗੀ ਤਰ੍ਹਾਂ ਲੜ ਨੂੰ ਦੱਬ ਕੇ। ਜੇਕਰ ਤੁਹਾਡਾ ਲੜ ਇੱਕ ਵਾਰ ਦੱਬੇ 'ਤੇ ਸਾਫ਼ ਆ ਜਾਂਦਾ ਫਿਰ ਤਾਂ ਵਧੀਆ ਗੱਲ ਹੈ। ਜੇ ਤੁਹਾਡਾ ਜੇ ਜੇਕਰ ਤੁਹਾਡਾ ਲੜ ਇੱਕ ਵਾਰ ਮੋੜਨ 'ਤੇ ਨਹੀਂ ਸਾਫ਼ ਆਉਂਦਾ, ਤੁਸੀਂ ਉਸਨੂੰ ਦੂਸਰੀ ਵਾਰ ਮੋੜ ਸਕਦੇ ਹੋ, ਜਿਸ ਉਸ ਨਾਲ ਇਹ ਫਾਇਦਾ ਹੁੰਦਾ ਕਿ ਤੁਹਾਡਾ ਲੜ ਮੋਟਾ ਹੋ ਜਾਂਦਾ ਅਤੇ ਲੜ ਦੇ ਵਿੱਚ ਵੱਧ ਸਫਾਈ ਆ ਜਾਂਦੀ ਹੈ। ਹੁਣ ਜਿਵੇਂ ਆਪਾਂ ਲੜ ਇੱਕ ਵਾਰ ਮੋੜ ਲਿਆ, ਇੱਕ ਵਾਰ ਲੜ ਮੋੜਨ ਤੋਂ ਬਾਅਦ ਆਪਾਂ ਲੜ ਨੂੰ ਥੋੜ੍ਹਾ ਚੌੜਾ ਕਰਕੇ ਦੁਬਾਰਾ ਮੋੜਨਾ ਹੈ, ਜਿਸ ਨਾਲ ਆਪਣੇ ਲੜ ਦੇ ਵਿੱਚ ਵੱਧ ਤੋਂ ਵੱਧ ਸਫਾਈ ਆ ਜਾਂਦੀ ਹੈ। ਤੀਜਾ ਲੜ ਵੀ ਉਸੇ ਤਰ੍ਹਾਂ ਲਗਾਉਣਾ ਹੈ, ਆਪਾਂ ਸਿਰ ਦੇ ਪਿੱਛੋਂ ਦੱਬ ਕੇ ਜਿੱਥੋਂ ਆਪਾਂ ਆਪਣਾ ਉੱਪਰੋਂ ਪਹਿਲਾ ਲੜ ਆਇਆ ਉਹਦੇ ਉਹਦਾ ਥੋੜ੍ਹਾ ਥੱਲੇ ਲਗਾਉਣਾ ਹੈ। ਆਪਾਂ ਆਪਣੇ ਪੇਚਾਂ ਦੀ ਸਫਾਈ ਪ੍ਰੋਪਰਲੀ ਪੂਰੀ ਚੰਗੀ ਤਰ੍ਹਾਂ ਕਰਨੀ ਹੈ। ਬਾਅਦ ਆਪਾਂ ਇਹ ਵੀ ਧਿਆਨ ਰੱਖਣਾ ਕਿ ਆਪਣੇ ਜਿਹੜੇ ਕਿ ਜਿੰਨੇ ਵੀ ਪੇਚ ਨੇ ਉਹ ਸਾਰੇ ਇੱਕ ਨੋਕ 'ਤੇ ਇੱਕ ਨੋਕ ਰਾਹੀਂ ਨਿਕਲਣ, ਮਤਲਬ ਪੇਚਾਂ ਦਾ ਫਾਸਲਾ ਵੱਧ ਘੱਟ ਨਾ ਹੋਵੇ, ਪੇਚਾਂ ਦਾ ਫਾਸਲਾ ਬਰਾਬਰ ਰੱਖਣਾ ਆਪਾਂ। ਅਤੇ ਪੂਣੀ ਦਾ ਮੋਟਾ ਪਾਸਾ ਆਪਾਂ ਹਮੇਸ਼ਾ ਉੱਪਰ ਰੱਖਣਾ ਅਤੇ ਬੰਦ ਪਾਸਾ ਪੂਣੀ ਦਾ ਆਪਾਂ ਜਿਹੜਾ ਕੀ ਬੰਦ ਪਾਸਾ ਉੱਪਰ ਰੱਖਣਾ ਅਤੇ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਹੈ। ਲੜ ਨੂੰ ਚੰਗੀ ਤਰ੍ਹਾਂ ਦੱਬ ਕੇ ਚੌੜਾ ਕਰਕੇ, ਥੋੜ੍ਹਾ ਜਿਹਾ ਲੜ ਨੂੰ ਚੌੜਾ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਸ ਨਾਲ ਹੋਰ ਵੀਰ ਵੀ ਸਾਡੀ ਇਹ ਵੀਡੀਓ ਦੇਖ ਕੇ ਆਪਣੀ ਪੱਗ ਸਿੱਖ ਸਕਣ। ਅਤੇ ਆਪਾਂ ਜਿਹੜਾ ਕਿ ਆਪਣਾ ਚੌਥਾ ਲੜ ਲਗਾਤਾ ਅਤੇ ਪੰਜਵਾਂ ਲੜ ਵੀ ਉਸੇ ਤਰ੍ਹਾਂ ਪਿੱਛੋਂ ਚੰਗੀ ਤਰ੍ਹਾਂ ਦੋ ਉਂਗਲਾਂ ਨਾਲ ਦੱਬ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਅਤੇ ਮੋਟਾ ਪਾਸਾ ਉੱਪਰ ਰੱਖ ਕੇ ਉਸੇ ਹੀ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਦੇ ਵਿੱਚੋਂ ਵਲ ਕੱਢ ਕੇ ਚੰਗੀ ਤਰ੍ਹਾਂ ਜਦੋਂ ਵੀ ਆਪਾਂ ਪੱਗ ਬੰਨ੍ਹਣੀ ਹੈ ਤਾਂ ਆਪਣੇ ਜਿਹੜੀ ਕਿ ਪੱਗ ਪੱਗ ਦੇ ਲੜ ਨੇ, ਪੇਚਾਂ ਵਾਲੀ ਸਾਈਡ 'ਤੇ ਕਲਗੀ ਲੜ ਵਾਲੀ ਜਿਹੜੀ ਸਾਈਡ ਆਊਗੀ, ਉਹ ਆਪਣੇ ਅੱਖਾਂ ਅੱਖਾਂ 'ਤੇ ਵੱਧ ਘੱਟ ਨਹੀਂ ਹੋਣੀ ਚਾਹੀਦੀ, ਬਰਾਬਰ ਹੋਣੀ ਚਾਹੀਦੀ ਹੈ। ਅਤੇ ਇਸ ਲੜ ਨੂੰ ਵੀ ਉਸੇ ਤਰ੍ਹਾਂ ਉਂਗਲੀ ਅਤੇ ਅੰਗੂਠੇ ਨਾਲ ਮੋੜ ਕੇ, ਜੇਕਰ ਪਹਿਲੇ ਜੇਕਰ ਪਹਿਲੀ ਵਾਰ 'ਚ ਮੁੜੇ 'ਤੇ ਸਾਫ਼ ਆ ਜਾਂਦਾ ਲੜ, ਫਿਰ ਤਾਂ ਵਧੀਆ ਗੱਲ ਹੈ, ਨਹੀਂ ਤਾਂ ਤੁਸੀਂ ਦੁਬਾਰਾ ਵੀ ਮੋੜ ਸਕਦੇ ਹੋ। ਉਸੇ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਮੋੜ ਕੇ ਉਂਗਲੀ ਅਤੇ ਅੰਗੂਠੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਥੋੜ੍ਹਾ ਜਿਹਾ ਚੌੜਾ ਕਰਕੇ ਲਗਾ ਦੇਣਾ ਹੈ। ਆਪਾਂ ਆਪਣੇ ਪੇਚਾਂ ਦੇ ਵਿੱਚ ਪੂਰੀ ਸਫਾਈ ਕਰਨੀ ਹੈ। ਜੇਕਰ ਆਪਾਂ ਆਪਣੇ ਪੇਚਾਂ ਦੇ ਵਿੱਚ ਵੱਧ ਤੋਂ ਵੱਧ ਸਫਾਈ ਕਰਦੇ ਹਾਂ ਤਾਂ ਪੱਗ ਦੇਖਣ ਦੇ ਵਿੱਚ ਵੀ ਵਧੀਆ ਲੱਗਦੀ ਹੈ ਅਤੇ ਆਪਣੇ ਪੇ ਅਤੇ ਆਪਣੇ ਪੇਚਾਂ ਵਿੱਚ ਪ੍ਰੋਪਰਲੀ ਸਫਾਈ ਵੀ ਆ ਜਾਂਦੀ ਹੈ। ਆਪਾਂ ਜਦੋਂ ਵੀ ਪਟਿਆਲਾ ਸ਼ਾਹੀ ਦਸਤਾਰ ਸਜਾਉਣੀ ਹੈ ਤਾਂ ਆਪਾਂ ਆਪਣੇ ਪੇਚਾਂ ਦਾ ਫਾਸਲਾ ਇੱਕੋ ਜਿਹਾ ਰੱਖਣਾ, ਬਰਾਬਰ ਰੱਖਣਾ। ਆਪਾਂ ਪੇਚਾਂ ਦਾ ਫਾਸਲਾ ਵੱਧ ਘੱਟ ਨਹੀਂ ਰੱਖਣਾ। ਆਪਾਂ ਚੰਗੀ ਤਰ੍ਹਾਂ ਬਾਜ ਅੱਗਿਓਂ ਲੈ ਕੇ, ਜਿੱਥੋਂ ਸਾਰੇ ਲੜ ਨਿਕਲਦੇ ਨੇ ਨੋਕ ਤੋਂ, ਉੱਥੋਂ ਲੈ ਕੇ ਮਗਰ ਤੱਕ, ਪਿੱਛੇ ਤੱਕ ਚੰਗੀ ਤਰ੍ਹਾਂ ਬਾਜ ਫੇਰਨਾ ਹੈ, ਸਫਾਈ ਕਰਨੀ ਹੈ ਪੇਚਾਂ ਦੇ ਵਿੱਚ। ਅਤੇ ਜਦੋਂ ਵੀ ਆਪਾਂ ਆਪਣਾ ਕਲਗੀ ਲੜ ਲਗਾਉਣਾ ਹੈ, ਆਪਾਂ ਪੱਗ ਪਿੰਨ ਨੋਜ਼ ਦੇ ਸੈਂਟਰ ਦੇ ਵਿੱਚ ਲਗਾਉਣਾ ਹੈ। ਪੱਗ ਪਿੰਨ ਵੱਧ ਸੱਜੇ ਸ ਸੱਜੇ ਪਾਸੇ ਨੂੰ ਜਾਂ ਵੱਧ ਖੱਬੇ ਪਾਸੇ ਨੂੰ ਨਹੀਂ ਲਗਾਉਣਾ। ਜੇਕਰ ਆਪਾਂ ਪੱਗ ਪਿੰਨ ਵੱਧ ਸੱਜੇ ਪਾਸੇ ਨੂੰ ਜਾਂ ਖੱਬੇ ਪਾਸੇ ਨੂੰ ਲਗਾ ਦਿੰਦੇ ਹਾਂ ਤਾਂ ਆਪਣਾ ਲੜ ਜਿਹੜਾ ਕਿ ਟੇਢਾ ਲੱਗ ਜਾਂਦਾ ਹੈ, ਵੱਧ ਸੱਜੇ ਪਾਸੇ ਨੂੰ ਚਲੇ ਜਾਂਦਾ ਜਾਂ ਖੱਬੇ ਪਾਸੇ ਨੂੰ ਚਲੇ ਜਾਂਦਾ। ਇਸ ਲਈ ਆਪਾਂ ਬਾਜ ਨਾਲ ਵੀ ਤੁਸੀਂ ਦੇਖ ਸਕਦੇ ਹੋ, ਨੋਜ਼ ਦੇ ਸੈਂਟਰ ਦੇ ਵਿੱਚ ਪੱਗ ਪਿੰਨ ਲਗਾਉਣਾ ਹੈ। ਤਾਂ ਜਿਹੜਾ ਆਪਾਂ ਕਲਗੀ ਲੜ ਲੜ ਨੂੰ ਪਹਿਲਾਂ ਚੰਗੀ ਤਰ੍ਹਾਂ ਉੱਪਰੋਂ ਫੋਲਡ ਕਰਕੇ ਅਤੇ ਥੱਲੇ ਫੋਲਡ ਕਰਕੇ ਲੜ ਦੀ ਇੱਕ ਤਰ੍ਹਾਂ ਦੀ ਮਤਲਬ ਪੂਣੀ ਬਣਾ ਲੈਣੀ ਹੈ। ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਜਿੱਥੋਂ ਤੁਹਾਨੂੰ ਆਪਣੀ ਪੱਗ ਦੇ ਵਿੱਚ ਵਲ ਲੱਗਦੇ ਹਨ, ਲੜ ਦੇ ਵਿੱਚ ਵਲ ਲੱਗਦੇ ਹਨ, ਤੁਸੀਂ ਜ਼ਰੂਰ ਬਾਜ ਨਾਲ ਆਪਣੇ ਵਲ ਸਾਫ਼ ਕਰਨੇ ਹਨ। ਪੱਗ ਦੇ ਵਿੱਚ ਵੱਧ ਤੋਂ ਵੱਧ ਸਫਾਈ ਕਰਨੀ ਹੈ ਅਤੇ ਲੜ ਪੱਗ ਪਿੰਨ ਦੇ ਥੱਲੇ ਲਿਆ ਕੇ ਚੰਗੀ ਤਰ੍ਹਾਂ ਲੜ ਨੂੰ ਸੱਜੇ ਪਾਸੇ ਵੱਲ ਨੂੰ ਮੋੜ ਕੇ ਲੜ ਨੂੰ ਉੱਪਰ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਚੰਗੀ ਤਰ੍ਹਾਂ ਲੜ ਨੂੰ ਲਗਾ ਦੇਣਾ ਹੈ। ਤੁਸੀਂ ਉੱਪਰ ਪੱਗ ਪਿੰਨ ਵੀ ਲਗਾ ਸਕਦੇ ਹੋ। ਜਿਹੜੇ ਵੀਰਾਂ ਦਾ ਲੜ ਉੱਪਰੋਂ ਢਿੱਲਾ ਹੋ ਜਾਂਦਾ, ਉਹ ਉੱਤੇ ਪੱਗ ਪਿੰਨ ਪੱਗ ਪਿੰਨ ਵੀ ਲਗਾ ਸਕਦੇ ਹਨ। ਕਈ ਵੀਰਾਂ ਦਾ ਲੜ ਉੱਪਰੋਂ ਜਿਹੜਾ ਕਿ ਢਿੱਲਾ ਵੀ ਹੋ ਜਾਂਦਾ ਹੈ, ਤਾਂ ਇਸ ਲਈ ਉਹ ਪੱਗ ਪਿੰਨ ਜ਼ਰੂਰ ਲਗਾਉਣ। ਜੇਕਰ ਤੁਹਾਡਾ ਲੜ ਉੱਪਰੋਂ ਨਹੀਂ ਢਿੱਲਾ ਹੁੰਦਾ, ਤੁਸੀਂ ਪੱਗ ਪਿੰਨ ਨਾ ਵੀ ਲਗਾ ਸਕਦੇ ਹੋ, ਨਹੀਂ ਵੀ ਲਗਾ ਸਕਦੇ ਹੋ। ਤਾਂ ਜਦੋਂ ਜਦੋਂ ਵੀ ਆਪਾਂ ਸਿਰ ਢੱਕਣਾ ਹੈ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹਨੂੰ ਖਿੱਚ ਕੇ ਚੰਗੀ ਤਰ੍ਹਾਂ ਆਪਣਾ ਜਿਹੜਾ ਕਿ ਲੜ ਚੰਗੀ ਤਰ੍ਹਾਂ ਖੋਲ੍ਹ ਕੇ ਸੱਜੇ ਪਾਸਿਓਂ ਅਤੇ ਖੱਬੇ ਪਾਸਿਓਂ ਚੰਗੀ ਤਰ੍ਹਾਂ ਸਿਰ ਢੱਕਣਾ ਹੈ। ਆਪਾਂ ਬਾਜ ਦੀ ਵਰਤੋਂ ਵੀ ਕਰਨੀ ਹੈ। ਬਾਜ ਦੀ ਵਰਤੋਂ ਨਾਲ ਇਹ ਫਾਇਦਾ ਹੁੰਦਾ ਕਿ ਆਪਣਾ ਸਿਰ ਚੰਗੀ ਤਰ੍ਹਾਂ ਢੱਕਿਆ ਜਾਂਦਾ ਹੈ ਅਤੇ ਉੱਪਰੋਂ ਆਪਣੇ ਜਦ ਵੀ ਆਪਾਂ ਸਿਰ ਢੱਕਦੇ ਹਾਂ ਤਾਂ ਉੱਤੋਂ ਕੋਈ ਵਲ ਨਹੀਂ ਦਿਖਦਾ ਅਤੇ ਸਿਰ ਆਪਣਾ ਪੂਰੀ ਸਫਾਈ ਦੇ ਵਿੱਚ ਢੱਕਿਆ ਜਾਂਦਾ ਹੈ। ਅਤੇ ਜਦ ਆਪਾਂ ਬੈਕ ਵਾਲਾ ਲਗਾਉਣਾ ਹੈ, ਉਹਨੂੰ ਚੰਗੀ ਤਰ੍ਹਾਂ ਸੱਜੇ ਪਾਸੇ ਅਤੇ ਖੱਬੇ ਪਾਸੇ ਫੋਲਡ ਕਰਕੇ ਲਗਾਉਣਾ ਹੈ। ਜੇਕਰ ਵੀਡੀਓ ਵਧੀਆ ਲੱਗੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।